ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਹੀ ਤੜਕਾ ਬਣਾਵਾਂਗੇ। ਕਿਸੇ ਵੀ ਟਾਈਮ ਆਪਣੇ ਘਰ ਦੇ ਵਿੱਚ ਸਬਜ਼ੀ ਨਾ ਬਣੀ ਹੋਵੇ ਤਾਂ ਆਪਾਂ ਇਸ ਦੇ ਨਾਲ ਰੋਟੀ ਖਾ ਸਕਦੇ ਹਾਂ। ਇਸ ਦੇ ਲਈ ਆਪਾਂ ਇੱਥੇ ਇੱਕ ਕੌਲੀ ਗਾੜਾ ਦਹੀਂ ਲਿਆ ਹੈ ਤੇ ਇੱਥੇ ਆਪਾਂ ਇੱਕ ਪਿਆਜ਼ ਲਿਆ ਹੈ। ਪਿਆਜ਼ ਨੂੰ ਛਿੱਲ ਲਵਾਂਗੇ। ਪਿਆਜ਼ ਨੂੰ ਛਿੱਲ ਕੇ ਧੋ ਕੇ ਕੱਟ ਲਵਾਂਗੇ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ ਨੂੰ ਆਪਾਂ ਰੋਟੀ ਦੇ ਨਾਲ ਤਾਂ ਖਾ ਹੀ ਸਕਦੇ ਹਾਂ, ਦਹੀਂ ਤੜਕੇ ਨੂੰ ਆਪਾਂ ਚੌਲਾਂ ਦੇ ਨਾਲ ਵੀ ਖਾ ਸਕਦੇ ਹਾਂ। ਕਿਸੇ ਵੀ ਟਾਈਮ ਘਰ ਦੇ ਵਿੱਚ ਦਾਲ ਸਬਜ਼ੀ ਨਾ ਹੋਵੇ ਜਾਂ ਬਣੀ ਨਾ ਹੋਵੇ, ਆਪਣਾ ਮਨ ਨਾ ਹੋਵੇ ਦਾਲ ਸਬਜ਼ੀ ਖਾਣ ਨੂੰ, ਤਾਂ ਆਪਾਂ ਇਹ ਦਹੀ ਤੜਕਾ ਬਣਾ ਕੇ ਖਾ ਸਕਦੇ ਹਾਂ। ਕਈ ਵਾਰ ਹਰੀ ਸਬਜ਼ੀ ਨਾ ਹੋਵੇ ਤਾਂ ਆਪਾਂ ਇਹ ਦਹੀ ਤੜਕੇ ਨੂੰ ਬਣਾ ਸਕਦੇ ਹਾਂ। ਇਹ ਦਹੀ ਤੜਕੇ ਨੂੰ ਆਪਾਂ ਬਹੁਤ ਘੱਟ ਸਮਾਨ ਦੇ ਨਾਲ ਬਣਾਵਾਂਗੇ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਪਿਆਜ਼ ਨੂੰ ਲੰਬਾ ਕੱਟਣਾ ਹੋਵੇ ਤਾਂ ਆਪਾਂ ਲੰਬਾ ਵੀ ਕੱਟ ਸਕਦੇ ਹਾਂ, ਪਰ ਆਪਾਂ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ ਪਿਆਜ਼ ਨੂੰ। ਹੁਣ ਆਪਾਂ ਪਿਆਜ਼ ਨੂੰ ਕੱਟ ਲਿਆ, ਹੁਣ ਦਹੀ ਤੜਕਾ ਬਣਾਵਾਂਗੇ। ਪੈਨ ਦੇ ਵਿੱਚ ਘਿਓ ਲਵਾਂਗੇ। ਆਪਾਂ ਇੱਕ ਕੌਲੀ ਤੋਂ ਦਹੀ ਤੜਕਾ ਬਣਾਵਾਂਗੇ। ਜੇਕਰ ਆਪਾਂ ਜ਼ਿਆਦਾ ਦਹੀ ਤੜਕਾ ਬਣਾਉਣਾ ਹੋਵੇਗਾ ਤੇ ਆਪਾਂ ਜ਼ਿਆਦਾ ਦਹੀਂ ਲੈ ਲਵਾਂਗੇ। ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਗੋਲਡਨ ਹੋਣ ਤੱਕ ਪਕਾ ਲਵਾਂਗੇ। ਜੇ ਆਪਣੇ ਕੋਲ ਫਰੈਸ਼ ਲਸਣ ਹੋਵੇ ਤਾਂ ਆਪਾਂ ਫਰੈਸ਼ ਲਸਣ ਵੀ ਪਾ ਸਕਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਦੋ ਲਾਲ ਮਿਰਚਾਂ ਪਾਵਾਂਗੇ ਸੁੱਕੀਆਂ ਹੋਈਆਂ, ਫਿਰ ਪਿਆਜ਼ ਪਾਵਾਂਗੇ ਤੇ ਪਿਆਜ਼ ਨੂੰ ਪਕਾ ਲਵਾਂਗੇ। ਇਹ ਦਹੀ ਤੜਕਾ ਬਹੁਤ ਹੀ ਟੇਸਟੀ ਲੱਗਦਾ ਹੈ।
ਬਹੁਤ ਘੱਟ ਸਮਾਨ ਤੇ ਬਹੁਤ ਘੱਟ ਟਾਈਮ ਦੇ ਵਿੱਚ ਬਣ ਜਾਂਦਾ ਹੈ ਇਹ ਦਹੀ ਤੜਕਾ। ਇੱਕ ਚਮਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਲਸਣ ਅਦਰਕ ਦੇ ਪੇਸਟ ਨੂੰ ਇਸ ਵਿੱਚ ਮਿਕਸ ਕਰ ਲਵਾਂਗੇ ਤੇ ਪਿਆਜ਼ ਨੂੰ ਪਕਾ ਲਵਾਂਗੇ। ਤੁਸੀਂ ਇਹ ਦਹੀਂ ਤੜਕੇ ਨੂੰ ਰੋਟੀ ਨਾਲ ਖਾਓ ਜਾਂ ਪਰੌਂਠੇ ਦੇ ਨਾਲ ਜਾਂ ਚੌਲਾਂ ਦੇ ਨਾਲ ਖਾਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਇੱਕ ਛੋਟਾ ਚਮਚ ਬਲੈਕ ਪੇਪਰ ਪਾਵਾਂਗੇ। ਇਹ ਬਹੁਤ ਹੀ ਆਸਾਨ ਰੈਸਪੀ ਹੈ। ਇੱਕ ਚਮਚ ਦੇਗੀ ਲਾਲ ਮਿਰਚ ਪਾਵਾਂਗੇ ਤੇ ਇਸ ਨੂੰ ਇਸ ਵਿੱਚ ਮਿਕਸ ਕਰਕੇ ਪਕਾ ਲਵਾਂਗੇ। ਹੁਣ ਆਪਾਂ ਇਸ ਨੂੰ ਮਿਕਸ ਕਰ ਲਿਆ ਹੈ ਤੇ ਪਕਾ ਲਿਆ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਇਸ ਨੂੰ ਠੰਡਾ ਕਰ ਲਵਾਂਗੇ। ਜਦੋਂ ਪਿਆਜ਼ ਵਗੈਰਾ ਠੰਡਾ ਹੋ ਜਾਵੇ ਤਾਂ ਇਸ ਦੇ ਵਿੱਚ ਦਹੀਂ ਪਾਵਾਂਗੇ। ਦਹੀਂ ਨੂੰ ਇਹ ਮਸਾਲਿਆਂ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਸਵਾਦ ਅਨੁਸਾਰ ਹੀ ਐਡ ਕਰਾਂਗੇ। ਥੋੜ੍ਹਾ ਜਿਹਾ ਰੈੱਡ ਚਿੱਲੀ ਪਾਊਡਰ ਪਾਵਾਂਗੇ। ਜਦੋਂ ਆਪਾਂ ਦਹੀਂ ਪਾਵਾਂਗੇ ਤਾਂ ਗੈਸ ਨੂੰ ਬੰਦ ਕਰਕੇ ਪਾਵਾਂਗੇ। ਨਮਕ ਤੇ ਰੈੱਡ ਚਿੱਲੀ ਪਾਊਡਰ ਨੂੰ ਦਹੀਂ ਦੇ ਵਿੱਚ ਮਿਕਸ ਕਰ ਲਵਾਂਗੇ। ਦਹੀ ਤੜਕਾ ਬਣ ਕੇ ਤਿਆਰ ਹੈ, ਇਸ ਨੂੰ ਸਰਵ ਕਰ ਲਵਾਂਗੇ। ਕੌਲੀ ਦੇ ਵਿੱਚ ਸਰਵ ਕਰ ਲਵਾਂਗੇ ਦਹੀਂ ਤੜਕੇ ਨੂੰ। ਤੁਸੀਂ ਇਸ ਨੂੰ ਚੌਲਾਂ ਦੇ ਨਾਲ ਖਾਓ ਜਾਂ ਰੋਟੀ ਦੇ ਨਾਲ ਖਾਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗਾ। ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਬਹੁਤ ਟੇਸਟੀ ਲੱਗਦਾ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਟੇਸਟੀ ਦਹੀ ਤੜਕਾ ਬਣ ਕੇ ਤਿਆਰ ਹੈ। ਰੈਸਪੀ ਪਸੰਦ ਆਈ ਹੋਵੇ ਤਾਂ ਬਣਾਓ ਤੇ ਖਾਓ ਇਹ ਦਹੀਂ ਤੜਕੇ ਨੂੰ। ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ।